ਬੱਚੇ ਰੁੜ੍ਹ ਗਏ, ਡੰਗਰ ਰੁੜ੍ਹ ਗਏ ਲੋਕਾਂ ਦੇ। ਇਹ ਤੇ ਚਲੋ ਨਿਆਣੇ ਭੱਜ ਦੌੜ ਕੇ ਇਹਨਾਂ ਦੇ ਜ਼ਮਾਨਾ ਨੇ। ਜਿਹੜਾ ਪਹਿਲੋਂ ਆਇਆ ਸੀ ਨਾ, ਜਿਹੜਾ ਹੜ੍ਹ ਆਇਆ ਸੀ ਪਹਿਲੋਂ, ਉਦੋਂ ਤਾਂ ਸਾਡੀਆਂ ਮਹੀਆਂ ਵੀ ਰੁੜ੍ਹ ਗਈਆਂ। ਬੱਚੇ ਹੈ ਕਿ ਦੋ ਕੇ ਕਨਾਲਾਂ ਦੇ ਚ ਪੈਂਦੇ ਸੀ ਤੇ ਬੱਤੀ ਉਦੋਂ ਨਵੀਂ ਨਵੀਂ ਤੁਰੀ ਸੀ। ਬੜੇ ਪਾਣੀਆਂ ਦੇ ਵਿੱਚੋਂ ਦੀ ਲੰਘ ਕੇ ਤੇ ਫੇਰ ਇੱਥੇ ਆਏ ਅਸੀਂ।
ਅੱਛਾ, ਕਿੰਨਾ ਕਿੰਨਾ ਪਾਣੀ ਸੀ ਬੇਬੇ?
ਉਦੋਂ ਵਾਹਵਾ ਇਹਨਾਂ ਨਾਲ ਆ ਗਿਆ ਸੀ।
ਇੰਨੇ?
ਨਾ ਅਸੀਂ ਕੰਮ ਧੰਦਾ, ਜੋ ਮਿਹਨਤ ਕੀਤੀ ਹੈ ਸਾਡੀ ਸਾਰੀ ਰੁੜ ਗਈ ਹੈ।
ਸਾਰੀ ਘਰ ਤੇ ਲਾਈ ਸੀ।
ਸਾਰੀ ਘਰ ਤੇ ਲਾਈ ਤੇ ਘਰ ਅਸੀਂ ਕਿੱਦਣ ਅਸੀਂ ਘਰ ਜਾਵਾਂਗੇ? ਉਹ ਭਾਵੇਂ ਉਸ ਤਰ੍ਹਾਂ ਢਹਿ ਗਏ ਉਸ ਤਰ੍ਹਾਂ ਵਿੱਚ।
ਨਹੀਂ, ਕੋਈ ਕੁਛ ਨਹੀਂ ਕੱਢਿਆ ਗਿਆ।
ਕੁਛ ਕੱਢਣ ਨੂੰ ਹੀ ਨਹੀਂ, ਸਮਾਂ ਹੀ ਨਹੀਂ ਮਿਲਿਆ ਇੰਨਾ।
ਸਮਾਂ ਨਹੀਂ ਮਿਲਿਆ, ਕੁਛ ਨਹੀਂ ਕੱਢਿਆ ਗਿਆ।
ਫਿਰ ਕੀ ਕੀ ਲੈ ਕੇ ਆਏ ਉੱਥੋਂ?
ਸਿਰਫ ਆਪਣਾ ਆਪ ਹੀ ਆ ਗਲ ਵਾਲੇ ਲੀੜੇ, ਇੱਕ ਇੱਕ ਸੂਟ ਲਿਆ ਦੋ ਦੋ।
ਲੈ ਉੱਥੋਂ ਕਹਿਣ ਦਾ ਮਤਲਬ
ਫਿਰ ਸਾਨੂੰ ਕਿਸ਼ਤੀਆਂ ਨੇ ਕੱਢਿਆ।
ਕਿਸ਼ਤੀਆਂ ਨੇ ਕੱਢਿਆ।
ਕਿਸ਼ਤੀਆਂ ਨੇ ਕੱਢਿਆ।
ਤੇ ਪਾਣੀ 'ਚ ਡੁੱਬੇ ਨੇ ਘਰ, ਹੁਣ ਸਾਡਾ ਚੀਜ਼ ਵਸਤੂ ਵੀ ਸਭ ਕੁਝ ਉੱਥੇ ਹੀ ਪਿਆ ਲਿਆ।
ਕਈਆਂ ਨੂੰ ਤਾਂ ਸਮਾਨ ਵੀ ਨਹੀਂ ਚੱਕਣਾ ਮਿਲਿਆ।
ਨਾ, ਸਾਡੀ ਕਣਕ ਵੀ ਨਹੀਂ ਕੱਢਣੀ ਪਈ, ਕਣਕ ਵੀ ਸਾਡੀ ਵਿੱਚ ਪੈ ਗਈ, ਉੱਥੇ ਰਹਿ ਗਈ।
ਕਿੱਥੇ?
ਕੁਛ ਕਲਰ ਚ ਉੱਥੇ ਰਹਿ ਗਈ।
ਕਣਕ ਉੱਥੇ ਹੀ ਰਹਿ ਗਈ।
ਪਿੰਨੀ ਪਿੰਨੀ ਪਾਣੀ ਜਦੋਂ ਅਸੀਂ ਘਰੋਂ ਨਿਕਲੇ ਆ, ਨਾ ਸਾਡੇ ਕੋਲ ਭਾਂਡਾ ਨਿਕਲਿਆ, ਨਾ ਸਾਡੇ ਕੋਲ ਕੋਈ ਪੱਖਾ ਨਿਕਲਿਆ, ਕੁਛ ਵੀ ਨਹੀਂ ਨਿਕਲਿਆ। ਚਰਚ ਦੇ ਭਾਂਡੇ ਵਰਤਣ ਡਏ ਆ।
ਮਾਲ ਡੰਗਰ ਸਾਰਾ ਸਾਡਾ ਰੁੜ ਰੜ ਜਾਣਾ, ਨਿੱਕੇ ਨਿੱਕੇ ਬੱਚੇ ਰੁੜ ਰੜ ਜਾਣੇ।
ਇੱਕ ਮਿੰਟ ਰਹਿਣਾ ਬੜਾ ਮੁਸ਼ਕਲ ਆ ਘਰ ਤੇ ਬਗੈਰ, ਤੇ ਆ ਮਾਰੀ ਦੇ ਬੈਠੇ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਇਸ ਵਕਤ ਮੈਂ ਉਹਨਾਂ ਲੋਕਾਂ ਦੇ ਕੋਲੇ ਮੌਜੂਦ ਆ ਜਿਹੜੇ ਹੜ੍ਹ ਦੇ ਵਿੱਚ ਆਪਣੀ ਜਾਨ ਬਚਾ ਕੇ ਆਏ ਨੇ, ਹੜ੍ਹ ਚੋਂ ਆਪਣੇ ਪਸ਼ੂਆਂ ਨੂੰ ਕੱਢ ਕੇ ਲਿਆਏ ਨੇ। ਕਈ ਤਾਂ ਮਾਵਾਂ ਆਪਣੇ ਬੱਚਿਆਂ ਤੱਕ ਛੱਡ ਆਈਆਂ, ਘਰੋਂ ਕੋਈ ਸਮਾਨ ਨਹੀਂ ਚੱਕਣਾ ਮਿਲਿਆ। ਉਸ ਪਾਣੀ ਦੇ ਵਿੱਚੋਂ ਕਿਵੇਂ ਨਿਕਲ ਕੇ ਉਹ ਲੋਕ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿਵੇਂ ਉਹਨਾਂ ਨੇ ਇਹ ਪਸ਼ੂ ਬਚਾਏ ਤੇ ਕਿਵੇਂ ਉਹ ਬਚੇ। ਬੀਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬੀਬੀ ਜੀ, ਕਿਵੇਂ ਆਏ ਫਿਰ ਤੁਸੀਂ, ਕਿਵੇਂ ਜਾਨ ਕਿਵੇਂ ਬਚਾਈ ਫਿਰ?
ਬੜੀ ਔਖੀ ਬਚੀ ਜਾਨ।
ਕਿਵੇਂ ਜਾਨ ਕਿਵੇਂ ਬਚੀ?
ਕਿਤੇ ਬੜੇ ਪਾਣੀਆਂ ਦੇ ਵਿੱਚੋਂ ਦੀ ਲੰਘ ਕੇ ਤੇ ਫੇਰ ਇੱਥੇ ਆਏ ਅਸੀਂ।
ਅੱਛਾ, ਕਿੰਨਾ ਕਿੰਨਾ ਪਾਣੀ ਸੀ ਬੇਬੇ?
ਉਦੋਂ ਵਾਹਵਾ ਇਹਨਾਂ ਨਾਲ ਆ ਗਿਆ ਸੀ ਪਾਣੀ ਤੇ ਹੁਣ ਤੇ ਕਿਤੇ ਦਰਿਆ ਹੀ ਵਗ ਗਏ ਕਿਤੇ।
ਇੰਨਾ ਇੰਨਾ ਸੀ। ਅੱਛਾ, ਤੇ ਜੇ ਬੇਬੇ ਨਾ ਮੁੜ ਕੇ ਆਉਂਦੇ ਫਿਰ ਕਿਹੋ ਜੇ ਕੀ ਬਣਨਾ ਸੀ ਤੁਹਾਡਾ?
ਹੁਣ ਕੁਛ ਵੀ ਨਹੀਂ ਤੇ ਭਾਈ ਰੁੜ ਜਾਣਾ।
ਪਾਣੀ 'ਚ ਰੁੜ ਜਾਣਾ ਸੀ।
ਹਾਂ, ਮਾਲ ਡੰਗਰ ਸਾਰਾ, ਮਾਲ ਡੰਗਰ ਸਾਰਾ ਸਾਡਾ ਰੁੜ ਰੜ ਜਾਣਾ, ਨਿੱਕੇ ਨਿੱਕੇ ਬੱਚੇ ਰੁੜ ਰੜ ਜਾਣੇ।
ਅੱਛਾ, ਕਈਆਂ ਨੂੰ ਤਾਂ ਸਮਾਨ ਵੀ ਨਹੀਂ ਚੱਕਣਾ ਮਿਲਿਆ।
ਨਾ, ਸਾਡੀ ਕਣਕ ਵੀ ਨਹੀਂ ਕੱਢਣੀ ਪਈ, ਕਣਕ ਵੀ ਸਾਡੀ ਵਿੱਚ ਪੈ ਗਈ, ਉੱਥੇ ਰਹਿ ਗਈ।
ਕਿੱਥੇ?
ਕੁਛ ਕਲਰ ਚ ਉੱਥੇ ਰਹਿ ਗਈ
ਕਣਕ ਉੱਥੇ ਹੀ ਰਹਿ ਗਈ। ਹਾਏ, ਤੇ ਮਾਤਾ ਇਹ ਫਿਰ ਪਸ਼ੂ ਕਿਵੇਂ ਬਚਾ ਕੇ ਲਿਆਂਦੇ?
ਕਣਕ। ਇਹ ਪਏ ਲੈ ਆਂਦੇ ਮੁੰਡਿਆਂ ਨੇ ਭੱਜ ਦੌੜ ਕੇ, ਮੁੰਡਿਆਂ ਨੇ ਲੈ ਆਂਦੇ।
ਇਹ ਵੀ ਲੋਨ ਤੇ ਲਏ ਹੋਣਗੇ?
ਨਹੀਂ, ਲਾਉਣ ਤੇ ਨਹੀਂ ਲਏ, ਇਹ ਘਰ ਦੇ ਹੀ ਆ ਸੁੱਖ ਨਾਲ।
ਹਾਂ, ਅੱਛਾ, ਪੈਸੇ ਜੋੜ ਜੂੜ ਕੇ ਲਏ ਆ।
ਆ ਜੋੜ ਜੋੜ ਕੇ ਪੈਸੇ ਲਏ ਕਮਾਈ ਕਰਕੇ।
ਹਾਂ, ਤੇ ਮਾਤਾ ਜੀ ਇਹਨਾਂ ਦਾ ਕੋਈ ਨੁਕਸਾਨ ਹੋ ਜਾਂਦਾ ਫਿਰ?
ਸੋ ਕੀ ਕਰ ਲੈਣਾ ਸੀ? ਰੱਬ ਗਾੜੀ ਕੀ ਕਰ ਲੈਣਾ? ਕੁਛ ਨਹੀਂ ਕਰ ਲੈਣਾ।
ਰੋਟੀ ਖਾਧੀ ਆ?
ਆਹੋ, ਖਾਧੀ, ਰੋਟੀਆਂ ਖਾਧੀਆਂ ਨੇ।
ਮਨ ਵੀ ਨਹੀਂ ਕਰਦਾ ਹੁਣ ਹਨਾ ਘਰ ਛੱਡਿਆ ਹੋਇਆ?
ਨਾ, ਘਰ ਛੱਡਿਆ ਕਿਤੇ, ਘਰ ਭਰੇ ਆ ਜਿਹੜੇ ਛੱਡ ਕੇ ਆ ਗਏ।
ਅੱਛਾ, ਕਿਵੇਂ ਜਿਹੜਾ ਘਰ-ਬਾਰ ਸੀ ਲੋਨ ਲੂਨ ਤੇ ਚ ਪਾਇਆ ਸੀਗਾ ਜਾਂ ਕਿਵੇਂ ਪਾਇਆ ਸੀ ਘਰ?
ਨਹੀਂ, ਕਮਾਈ ਕਮੂਈ ਕਰਕੇ, ਮਿਹਨਤ ਕਰਕੇ।
ਘਰ ਤਾਂ ਬੰਦੇ ਦਾ ਗਹਿਣਾ ਹੁੰਦਾ, ਅੱਜ ਘਰ ਛੱਡ ਕੇ ਆਏ ਹੋ, ਕੀ ਮਹਿਸੂਸ ਹੋ ਰਿਹਾ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ ਹੋ ਗਿਆ।
ਬੰਦਾ ਕਿਤੇ ਵੀ ਫਿਰਦਾ ਹੋਵੇ ਆਪਦੇ ਘਰ ਕੰਨੀ ਜਾਂਦਾ ਹਨਾ।
ਕੱਲੇਗਾ।
ਫਿਰ ਹੁਣ ਕੀ ਕੀ ਜੇ ਬੀਬੀ ਪਾਣੀ ਇੰਨਾ ਆਇਆ ਹੋਇਆ, ਜੇ ਘਰ ਨੂੰ ਕੁਝ ਹੋ ਗਿਆ ਜਾਂ ਢਹਿ ਢੇਰੀ ਹੋ ਗਿਆ ਫਿਰ?
ਆ ਫਿਰ ਢਹਿ ਢਹਿ ਜਾ ਤੇ ਕੀ ਕਰ ਲੈਣਾ, ਰੱਬ ਦੇ ਹੱਥ ਵਿੱਚ।
ਹਾਂ।
ਫਿਰ ਰੱਬ ਦੇ ਹੱਥ ਵਿੱਚ ਸਭ।
ਕੀ ਕਰੋਗੇ ਫਿਰ?
ਕੋਈ ਗੱਲ ਨਹੀਂ ਹੈ, ਫਿਰ ਰੱਬ ਦੀ ਇਸ ਤਰ੍ਹਾਂ ਭੈਣ ਭਰਾ ਡਏ ਮਦਾਤਾਂ ਦੇਣ, ਰੋਟੀ ਖਾਣ ਡਏ, ਕੋਈ ਪਕਾ ਕੇ ਦੇ ਜਾਂਦਾ ਕੁਛ, ਉਹਨਾਂ ਨੇ ਆਪ ਨਿਆਣਿਆਂ ਨੇ ਲੈ ਲੂ ਆਂਦੀਆਂ ਨੇ ਤੇ ਪਕਾਉਣ ਡਈਆਂ ਰੋਟੀਆਂ ਤੇ ਖਾਣ ਡਏ। ਮੇਰੇ ਤੇ ਪੇਕੇ ਪੱਕੇ ਸ਼ਹਿਰ, ਮੈਂ ਤੇ ਚਲੇ ਗਈ ਹਾਂ, ਮੈਨੂੰ ਛੱਡ ਆਏ ਵੀ ਬਜ਼ੁਰਗ ਕਰਕੇ।
ਬੀਬੀ ਅੱਛਾ।
ਹਾਂ, ਮੈਨੂੰ ਤੇ ਛੱਡ ਆਏ ਬਜ਼ੁਰਗ ਕਰਕੇ।
ਬੀਬੀ, ਘਰ ਤਾਂ ਇੱਕ ਦਿਨ ਛੱਡਣਾ ਬਹੁਤ ਔਖਾ ਹੋ ਜਾਂਦਾ।
ਹਾਂਜੀ, ਬਹੁਤ ਸੌਖਾ ਹੋ ਜਾਂਦਾ ਜੀ।
ਫਿਰ
ਕੀ ਕਰੀਏ, ਮਾਰੀ ਦੇ ਛੱਡਿਆ ਪਿਆ, ਛੱਡਣਾ ਪਿਆ। ਮਾਰੀ ਦੇ।
ਕਈ ਬੱਚੇ ਉੱਥੇ ਰਹਿ ਗਏ ਹਨਾ ਹੜ੍ਹ ਚ ਰੁੜ ਗਏ।
ਹਾਂ, ਬੱਚੇ ਰੁੜ ਗਏ, ਡੰਗਰ ਰੁੜ ਗਏ ਲੋਕਾਂ ਦੇ। ਇਹ ਤਾਂ ਚਲੋ ਨਿਆਣੇ ਭੱਜ ਦੌੜ ਕੇ ਇਹਨਾਂ ਦੇ ਜ਼ਮਾਨਾ ਨੇ, ਜਿਹੜਾ ਪਹਿਲੋਂ ਆਇਆ ਸੀ ਨਾ ਵੱਡਾ, ਵੱਡਾ ਜਿਹੜਾ ਹੜ੍ਹ ਆਇਆ ਸੀ ਪਹਿਲੋਂ, ਉਦੋਂ ਤਾਂ ਸਾਡੀਆਂ ਮਈਆਂ ਵੀ ਰੁੜ ਗਈਆਂ, ਬੱਚੇ ਹੈ ਕੇ ਦੋ ਕੇ ਕਨਾਲਾਂ ਦੇ ਚ ਪੈਂਦੇ ਸੀ ਤੇ ਬੱਤੀ ਉਦੋਂ ਨਵੀਂ ਨਵੀਂ ਤੁਰੀ ਸੀ।
ਬਾਪੂ ਚੁੱਪ ਕਰ ਜਾਓ ਯਾਰ ਇੱਕ ਮਿੰਟ। ਅੱਛਾ।
ਅਸੀਂ ਤੋੜ ਤੋੜ ਕੇ ਤੇ ਪਾਵੇ ਬੰਨ ਬੰਨ ਕੇ ਤੇ ਉੱਤੇ 60 70 ਜੀ ਸਾਈ ਜਿਹੜੇ ਸੀ ਉੱਥੇ ਬੈਠੇ ਹਾਂ।
ਮਸਾਂ ਨਿਕਲੇ ਉੱਥੋਂ ਕਹਿਣ ਦਾ ਮਤਲਬ।
ਫਿਰ ਸਾਨੂੰ ਕਿਸ਼ਤੀਆਂ ਨੇ ਕੱਢਿਆ।
ਕਿਸ਼ਤੀਆਂ ਨੇ ਕੱਢਿਆ?
ਕਿਸ਼ਤੀਆਂ ਨੇ ਕੱਢਿਆ।
ਤੇ ਮਾਤਾ ਆਸ ਸੀਗੀ ਵੀ ਕਿਸ਼ਤੀ ਪਹੁੰਚੂ ਤੁਹਾਡੇ ਤੱਕ?
ਆਹੋ, ਪਹੁੰਚ ਜਾਂਦੀ ਹੈ ਉੱਥੋਂ ਤੱਕ।
ਨਹੀਂ, ਉਹ ਆਸ ਸੀਗੀ ਕਿਸ਼ਤੀ ਪਹੁੰਚੂਗੀ, ਕਿਉਂਕਿ ਬੰਦਾ ਢਹਿ ਢੇਰੀ ਹੋ ਜਾਂਦਾ ਜਦੋਂ ਇੰਨੇ ਪਾਣੀ ਨਾਲ ਘਿਰ ਜੇ।
ਆਹੋ, ਫਿਰ ਕਿਸ਼ਤੀਆਂ ਨੇ ਕੱਢਿਆ ਸੀ। ਹੁਣ ਵੀ ਬੈਠੇ ਨੇ ਜੱਜੀ।
ਅੱਛਾ।
ਅਜੇ ਅਜੇ ਹੈਗੇ ਨੇ ਉੱਥੇ ਕੱਲਰ ਹੈਗੇ ਨੇ ਪੰਜ ਚਾਰ ਘਰ।
ਬੀਬੀ, ਘਰ ਬਾਰ ਦੀ ਫਿਕਰ ਨਹੀਂ, ਘਰ ਛੱਡ ਕੇ ਆਏ ਹੋ?
ਕੀ ਕਰੀਏ ਫਿਰ ਹੁਣ, ਮਾਰੀ ਦਾ ਛੱਡ ਕੇ ਆਏ।
ਹੈਂ? ਮਨ ਨਹੀਂ ਦੁਖੀ ਹੁੰਦਾ?
ਬੜਾ ਭਾਈ ਰੋਨੇ ਆ।
ਬਾਈ ਕਿੰਨੀ ਮਨ ਨਹੀਂ ਦੁਖੀ ਹੁੰਦਾ ਮਾਤਾ?
ਹੁੰਦਾ ਆ ਜੀ, ਹੁੰਦਾ, ਬੜਾ ਦੁਖੀ ਹੁੰਦਾ। ਨਿੱਕੇ ਨਿੱਕੇ ਬੱਚੇ ਆ, ਨਹੁੰ ਮੇਰੀ ਲੈ ਕੇ ਲੰਘੀ ਅਜੇ ਹੁਣੇ ਹੀ।
ਅੱਛਾ।
ਨਿੱਕੇ ਨਿੱਕੇ ਬੱਚੇ ਆ। ਆਹ ਵੇਖਿਆ ਜਿਹੜੇ ਬੱਚੇ।
ਮਾਤਾ, ਬੱਚਿਆਂ ਦਾ ਵੀ ਵਿਛੋੜਾ ਪੈ ਗਿਆ, ਕੋਈ ਨਾਨਕੇ ਛੱਡਤਾ, ਕੋਈ ਕਿਤੇ ਛੱਡਤਾ ਨਾ, ਹਨਾ?
ਆਹੋ, ਇਸ ਤਰ੍ਹਾਂ ਹੀ ਆ ਕਿ ਕੋਈ ਨਾਨਕੇ ਛੱਡ ਆਏ, ਕੋਈ ਕਿਤੇ ਛੱਡ ਆਏ, ਕੋਈ ਕਿਤੇ ਛੱਡ ਆਏ।
ਮਾਤਾ, ਕਦੇ ਤੁਸੀਂ ਪਹਿਲਾਂ ਵੀ ਅਜਿਹਾ ਸਮਾਂ ਦੇਖਿਆ?
ਵੇਖਿਆ, ਦੋ ਹੜ੍ਹ ਆਏ ਉੱਥੇ।
ਦੋ ਹੜ੍ਹ ਆਏ ਆ।
ਦੋ ਹੜ੍ਹ ਆਏ ਆ। ਪਰ ਉੱਥੋਂ ਦਾ ਖਹਿੜਾ ਨਹੀਂ ਛੱਡਿਆ।
ਬੀਬੀ, ਗਰੀਬ ਤਾਂ ਜੇ ਉਹੀ ਮਾੜਾ ਜਿਹਾ ਹੀ ਹੋ ਜੇ ਉਹਦੇ ਨਾਲ ਨਹੀਂ ਉੱਠਿਆ ਜਾਂਦਾ, ਫਿਰ ਕਿਵੇਂ ਉੱਠੋਗੇ?
ਹਾਂ, ਉੱਠਿਆ ਜਾਂਦਾ ਹੈ। ਕੀ ਕਰੀਏ ਫਿਰ?
ਕਿ ਕਿੰਨੇ ਸਾਲ ਪਿੱਛੇ ਚੱਲ ਗਏ?
ਪਿੱਛੇ ਤੇ 35 ਸਾਲਾਂ ਬਾਅਦ ਪਾਣੀ ਆਇਆ।
ਨਹੀਂ ਨਹੀਂ, ਤੁਸੀਂ ਕਿੰਨੇ ਸਾਲ ਪਿੱਛੇ ਚੱਲ ਗਏ ਹੁਣ ਆਰਥਿਕ ਸਥਿਤੀ ਕੰਨੀਓ?
ਹਾਂ, ਕੀ ਕਰੀਏ ਫਿਰ ਹੁਣ?
ਕਿੰਨੀ ਕੁ ਗਰੀਬੀ ਰਹੂ ਹੁਣ, ਕਿੰਨੇ ਕਿੰਨੇ ਸਾਲ ਗਰੀਬ ਰਹਿਣਗੇ ਲੋਕ?
ਤੇ ਬੜਾ ਚਿਰ ਗਰੀਬੀ ਫੇਰ ਰਹਿਣੀ, ਫੇਰ ਬੜੀ ਗਰੀਬੀ ਰਹਿ।
ਹੈ?
ਬੜੀ ਗਰੀਬੀ ਰਹਿਣੀ, ਜਿਹਦਾ ਹੁਣ ਘਰ ਪੂਰਾ ਹੀ ਉੱਜੜ ਗਿਆ, ਇੱਕ ਇੱਕ ਮਸਿਆਕ ਅੱਗ ਲੱਗਣੀ ਤੁਰੀ ਆ, ਉਹ ਘਰਾਂ 'ਚ ਫਿਰਨ ਡਏ।
ਮਾਤਾ, ਲੋਕ ਵੀ ਰੁੜ ਗਏ?
ਲੋਕ ਵੀ ਨਹੀਂ, ਉਹ ਰੁੜੇ ਨਹੀਂ, ਸਾਡੇ ਡੇਰੇ ਨਹੀਂ ਰੁੜੇ।
ਉਹ ਸਾਈਡ ਉਹ ਲੋਕ ਰੁੜ ਗਏ।
ਉਂਝ ਆਮ ਲੋਕੀ ਬਾਹਰੋਂ ਰੁੜੇ ਨੇ, ਸਾਡਾ ਡੇਰਾ ਬਚ ਗਿਆ।
ਅੱਛਾ, ਤੁਹਾਡੇ ਤੁਸੀਂ ਬਚ ਗਏ?
ਅਸੀਂ ਬਚ ਗਏ।
ਇੱਥੇ ਹੋਰ ਵੀ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ, ਕਿਵੇਂ ਪਹੁੰਚੇ ਫਿਰ ਇੱਥੇ ਤੁਸੀਂ?
ਹਾਂਜੀ।
ਕਿਵੇਂ ਪਹੁੰਚੇ ਇੱਥੇ ਤੁਸੀਂ?
ਅਸੀਂ ਤੇ ਇੱਕ ਦਿਹਾੜੀ ਪਹਿਲੋਂ ਆ ਗਏ ਡੰਗਰ ਲਾ ਕੇ, ਬਾਕੀ ਜੀ ਸਾਰੇ ਉੱਥੇ ਸੀ। ਉਹ ਫਿਰ ਕੱਲ ਟਰਾਲੀ ਤੇ ਆਹ ਟਰੈਕਟਰ ਆ ਨਾ ਹੁਣ ਇਹਦੇ ਤੇ ਕੱਲ ਲੈ ਕੇ ਤੇ ਫੇਰ ਆਏ ਪਿੰਡ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਪਾਣੀ ਆਉਣ ਵਾਲਾ?
ਪਾਣੀ ਫਿਰ ਇਦਾਂ ਪਤਾ ਲੱਗ ਗਿਆ, ਫੋਨ ਹੈਗੇ ਮੁੰਡਿਆਂ ਕੋਲ ਹੀ, ਰਿਸ਼ਤੇਦਾਰਾਂ ਕੋਲ ਇਦਾਂ ਪਤਾ ਲੱਗ ਗਿਆ, ਮਤਲਬ ਵੀ ਉਹਨਾਂ ਬੋਲਿਆ ਵੀ ਪਾਣੀ ਥੋੜਾ ਥੋੜਾ ਆਏਗਾ ਜ਼ਰੂਰ। ਇਹ ਭੁਲੇਖੇ ਵਿੱਚ ਰਹੇ। ਬਾਕੀ ਜੀਆ ਜੰਤ ਜਿਹੜੀ ਸੀ, ਆਹ ਡੰਗਰ ਵੱਛਾ ਸੀ ਕੱਢ ਕੇ ਲੈ ਆਂਦਾ।
ਅੱਛਾ।
ਤੇ ਉਹ ਫਿਰ ਕੱਲ ਲੈ ਕੇ ਕਿਸ਼ਤੀ ਤੇ ਟਰਾਲੀ ਤੇ ਲੈ ਕੇ ਆਏ।
ਅੱਛਾ।
ਹਾਂ, ਬਹੁਤ ਮੰਦਾ ਹਾਲ ਸੀ ਇਹਨਾਂ ਦਾ ਪਾਣੀ ਜਿਹਦੇ ਵਿੱਚੋਂ ਦੀ।
ਬਾਪੂ, ਬੰਦੇ ਦਾ ਘਰ-ਬਾਰ ਸਾਰਾ ਕੁਝ ਹੁੰਦਾ, ਬੰਦਾ ਆਪਦੀ ਸਾਰੀ ਕਮਾਈ ਘਰ ਤੇ ਲਾ ਦਿੰਦਾ।
ਲਾ ਦਿੰਦਾ।
ਅੱਜ ਘਰ ਛੱਡਿਆ।
ਹਾਂਜੀ, ਘਰ ਫਿਰ ਛੱਡਣਾ ਪੈਣਾ ਮਜਬੂਰੀ ਨੂੰ।
ਜੇ ਹੁਣ ਘਰ ਨੂੰ ਮਗਰੋਂ ਕੁਝ ਹੋ ਗਿਆ ਫਿਰ?
ਕੁਛ ਨਹੀਂ ਹੈਗਾ, ਉਹ ਤੁਹਾਨੂੰ ਪਤਾ ਹੀ ਹੈ ਫਿਰ। ਉਹ ਜੇ ਨਹੀਂ ਨਾ ਹੱਥ ਆਉਂਦੀ ਫਿਰ ਹੁਣ ਜੇ ਕੋਈ ਮਗਰੋਂ ਚੱਲ ਜੂਗਾ ਤੇ ਕੀ ਅਸੀਂ ਕੋਈ ਦੇਖ ਥੋੜਾ ਸਕਦੇ।
ਬਾਪੂ, ਘਰ ਤਾਂ ਖੜਾ ਕਰਨਾ ਬਹੁਤ ਔਖਾ ਜੇ ਡਿੱਗ ਪਿਆ।
ਹਾਂਜੀ ਹਾਂਜੀ।
ਫੇਰ ਕਿਵੇਂ ਕਰੋਗੇ?
ਕਰਾਂਗੇ ਫਿਰ, ਇਦਾਂ ਹੀ ਕਰਨਾ ਪੈਣਾ, ਕਰਨ ਵਾਲਾ ਉਹ ਮਹਾਰਾਜ ਹੀ ਹੈ।
ਹੈਂ?
ਮਹਾਰਾਜ ਹੀ ਕਰਨ ਵਾਲਾ ਫਿਰ।
ਦਿਲ ਨਹੀਂ ਦੁਖੀ ਹੁੰਦਾ ਵੀ ਇੱਕ ਤਾਂ ਇੱਕ ਤਾਂ ਹੈ ਗਰੀਬ, ਇੱਕ ਪਹਿਲਾਂ ਹੀ ਰੱਬ ਤੋਂ ਫੇਰ ਧੱਕਾ ਹੋ ਗਿਆ?
ਦੇਖਦੇ ਦਿਲ ਤੇ ਸਰ ਹੁੰਦਾ ਤੇ ਹੁਣ ਕੀ ਕਰੀਏ ਫਿਰ। ਹਾਂਜੀ।
ਤਾਂ ਨਿੱਕੇ ਨਿੱਕੇ ਮੈਂ ਬੱਚੇ ਕਹੂੰਗਾ ਕੈਮਰਾਮੈਨ ਨੂੰ ਦਿਖਾ ਦਿਓ ਜੇ, ਨਿੱਕੇ ਨਿੱਕੇ ਬੱਚੇ ਵੀ ਆਪਣੀ ਜਾਨ ਬਚਾ ਕੇ ਆਏ ਆ। ਬਾਪੂ, ਕਿਹੋ ਜਿਹੇ ਹਾਲਾਤ ਸੀ ਜਦੋਂ ਪਿੰਡ ਚੋਂ ਬਾਹਰ ਨਿਕਲੇ?
ਉਦੋਂ ਮਾੜੇ ਹਾਲਾਤ ਸੀ, ਪਾਣੀ ਆ ਗਿਆ ਸੀ ਤੇ ਫਿਰ ਨਿਕਲੇ। ਹਾਲਾਤ ਬਹੁਤ ਮਾੜੇ ਹਨ ਤੇ ਪਾਣੀ ਚੋਂ ਫਿਰ ਬਾਹਰ ਨਿਕਲੇ।
ਕੀ ਸੀ ਉਸ ਟਾਈਮ ਮਨ 'ਚ, ਕੀ ਸੀ, ਘਰ ਬਚਾਈਏ ਜਾਂ ਆਪਦੇ ਆਪ ਨੂੰ ਬਚਾਈਏ?
ਉਦੋਂ ਆਪਣੇ ਆਪ ਨੂੰ ਵੀ, ਘਰ ਤੇ ਉਤਰੇ ਡੁੱਬੇ ਪਏ ਨੇ, ਆਪਣੇ ਆਪ ਨੂੰ ਬਚਾਉਣ ਦਾ ਕਿ ਆਪ ਹੀ ਬਚ ਜਾਈਏ। ਜੇ ਆਪ ਬਚਾਂਗੇ ਤੇ ਘਰ ਵੀ ਬਚ ਜਾਣਗੇ, ਘਰ ਬਣ ਜਾਣਗੇ। ਤੇ ਪਾਣੀ 'ਚ ਡੁੱਬੇ ਨੇ ਘਰ, ਹੁਣ ਸਾਡਾ ਚੀਜ਼ ਵਸਤੂ ਵੀ ਸਭ ਕੁਝ ਉੱਥੇ ਹੀ ਪਿਆ ਲਿਆ, ਵਿੱਚੇ ਹੀ ਅੰਦਰ ਹੀ ਪਿਆ।
ਆਟਾ ਉਟਾ ਵੀ ਨਹੀਂ ਲੈਂਦਾ ਨਾਲ?
ਕੱਢਣੇ ਕੋਈ ਕੁਝ ਨਹੀਂ ਕੱਢਿਆ ਗਿਆ।
ਕੁਝ ਕੱਢਣ ਨੂੰ ਹੀ ਨਹੀਂ, ਸਮਾਂ ਹੀ ਨਹੀਂ ਮਿਲਿਆ।
ਸਮਾਂ ਨਹੀਂ ਮਿਲਿਆ, ਕੁਝ ਨਹੀਂ ਕੱਢਿਆ ਗਿਆ।
ਫਿਰ ਕੀ ਕੀ ਲੈ ਕੇ ਆਏ ਉੱਥੋਂ?
ਸਿਰਫ ਆਪਣਾ ਆਪ ਹੀ ਆ ਗਲ ਵਾਲੇ ਲੀੜੇ, ਇੱਕ ਇੱਕ ਸੂਟ ਲਿਆ ਦੋ ਦੋ ਬਸ, ਵੀ ਇਹ ਬਦਲਨੇ ਪੈਣੇ ਆ ਇੰਨੇ ਕੀ, ਹੋਰ ਕੁਛ ਨਹੀਂ। ਜਾਂ ਮਾਲ ਡੰਗਰ ਬਚਾਇਆ, ਡੰਗਰ ਕੱਢ ਲਿਆਂਦੇ ਆ।
ਮਾਲ ਡੰਗਰ ਕਿਵੇਂ ਬਚਾਇਆ? ਬਹੁਤ ਮੱਝਾਂ ਤਾਂ ਇੱਥੇ ਨਾਲ ਦੇ ਪਿੰਡ ਰੋੜੀ ਗਈਆਂ ਹੜ੍ਹ।
ਹਾਂ, ਆਪਦੇ ਇਸ ਤਰ੍ਹਾਂ ਹੋਇਆ, ਕਈਆਂ ਤੇ ਜਿੰਨਾ ਨਹੀਂ ਕੱਢੇ, ਬੇਪਰਵਾਹੀ ਕੀਤੀ ਆ, ਉਹਨਾਂ ਦੇ ਹੋਇਆ ਹੀ ਏਦਾਂ। ਪਰ ਅਸੀਂ ਤੇ ਚਲੋ ਮਾਲ ਇਹ ਆ ਵੀ ਅਸੀਂ ਮਾਲ ਕੱਢ ਲਿਆ ਸਮੇਂ ਨਾਲ, ਪਾਣੀ ਆਉਣ ਤੋਂ ਪਹਿਲਾਂ ਪਹਿਲਾਂ ਮਾਲ ਕੱਢ ਲਿਆ।
ਬਾਪੂ, ਅੱਜ ਘਰ-ਬਾਰ ਛੱਡਤਾ, ਜੇ ਘਰ-ਬਾਰ ਨੂੰ ਕੁਝ ਹੋ ਗਿਆ ਫਿਰ ਕੀ ਕਰੋਗੇ?
ਕਿਉਂ ਅਸ ਹੁਣ ਇਹੋ ਮਿਹਨਤ ਚਾਹੀਦੀ ਆ ਕਰਨ ਵੀ ਮਿਹਨਤ ਵੀ ਅਜੇ ਅੱਜ 5 ਦਿਨ ਹੋ ਗਏ, 6 ਦਿਨ ਬੈਠਾ ਨੂੰ, ਮਿਹਨਤ ਵੀ ਕਰੀ ਕੋਈ।
ਕਿੰਨੇ ਸਮੇਂ ਪਿੱਛੇ ਚੱਲ ਗਿਆ ਇਹ?
ਹੈਂ ਜੀ?
ਕਿੰਨੇ ਸਮੇਂ ਪਿੰਡ ਪਿੱਛੇ ਚੱਲ ਜਾਣਗੇ ਇਹ ਹੜ੍ਹ ਦੀ?
ਬੜੇ ਪਿੰਡ ਪਿਛਾਂਹ ਪੈਣਗੇ।
ਕਿੰਨੇ ਕਿੰਨੇ
ਲੋਕ ਪਿੰਡਾਂ ਦੇ ਪਿੰਡ ਹੀ ਹਿਸਾਬ ਨਾਲ ਗਰਕ ਹੋ ਗਏ ਨੇ।
ਤੇ ਇੰਨੇ ਪਿੰਡ ਪਿਛਾਂਹ ਹੀ ਪੈਣੇ, ਮਿਹਨਤਾਂ ਤੋਂ ਪਿਛਾਂਹ ਹੀ ਪੈਣੇ। ਜਿਹੜੀਆਂ ਫਸਲਾਂ ਮਰ ਗਈਆਂ ਉਹ ਵੀ ਗਏ।
ਠੀਕ ਹੈ।
ਹਾਂ, ਫਸਲਾਂ ਹੁਣ ਜਿੰਨੀਆਂ ਸਾਡੇ ਉਧਰ ਫਸਲਾਂ ਸਾਡੀਆਂ ਡੁੱਬੀਆਂ ਨੇ, ਸਭ ਗਈਆਂ, ਖਤਮ ਹੋਈਆਂ ਸਭ। ਝੋਨੇ ਮੁੰਡਿਆਂ ਦੇ ਬੜੇ ਮਰ ਗਏ ਨੇ, ਸਾਰੇ ਡੁੱਬੇ ਪਏ, ਖਤਮ ਹੋ ਗਏ।
ਤਬਾਹ ਹੋ ਗਏ।
ਇਹ ਤੇ ਵੀ ਰੱਬ ਆਸਰੇ ਹੀ ਹੈ ਨਾ ਹੁਣ।
ਤਾਂ ਕਿਵੇਂ ਜੀ?
ਹਾਂਜੀ,
ਕਿਵੇਂ ਬਾਪੂ?
ਠੀਕ ਆ।
ਠੀਕ ਹੈ। ਤਾਂ ਮੈਂ ਅੱਗੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਕੈਮਰਾਮੈਨ ਨੂੰ ਕਹੂੰਗਾ ਅੱਗੇ ਆ ਜਾਓ ਜੇ। ਅੱਗੇ ਛੋਟੇ ਛੋਟੇ ਬੱਚੇ ਵੀ ਆ ਜਿਹੜੇ ਆਪਣੀ ਜਾਨ ਬਚਾ ਕੇ ਆਏ ਆ, ਮਾਲ ਡੰਗਰ ਬਚਾ ਕੇ ਲੋਕ ਨਿਕਲੇ ਆ, ਕਿਉਂਕਿ ਫਿਲਹਾਲ ਜਦੋਂ ਪਾਣੀ ਵੱਧਦਾ ਲੋਕਾਂ ਨੂੰ ਸਿਰਫ ਆਪਣੀ ਜਾਨ ਬਚਾਉਣ ਇਹਨਾਂ ਮਾਲ ਡੰਗਰਾਂ ਦਾ ਹੁੰਦਾ ਹੈ। ਬਈ ਫਿਰ ਕਿਵੇਂ ਮਾਲ ਡੰਗਰ ਕਿਵੇਂ ਕੱਢ ਕੇ ਲਿਆਂਦਾ?
ਇਹ ਸੁੱਕ ਪੁੱਕ ਚ ਪਹਿਲਾਂ ਲੈ ਆਂਦਾ ਸੀ, ਜਦੋਂ ਪਤਾ ਲੱਗ ਗਿਆ ਨਾ ਪਿੱਛੇ ਪਾਣੀ ਆ ਗਿਆ, ਫਿਰ ਲੈ ਆਂਦਾ।
ਹਾਂ, ਫਿਰ ਲਿਆਂਦਾ ਸੀ।
ਹਾਂਜੀ ਹਾਂਜੀ।
ਬਈ ਇਹ ਮਾਲ ਡੰਗਰ ਪੈਸੇ ਪੂਸੇ ਜੋੜ ਕੇ ਲੋਨ ਲੂਨ ਚੱਕ ਕੇ ਲਿਆ ਹੋਊਗਾ, ਇਹ ਵੀ ਲੈਣਾ ਸੌਖਾ ਨਹੀਂ ਹੈ ਨਾ।
ਚਲੋ ਉਹ ਤਾਂ ਪਹਿਲਾਂ ਦੇ ਬਣੇ ਆ ਤੇ ਉਹ ਤਾਂ ਵਧੀਆ ਸਾਈਡ ਸੀ, ਪਰ ਆਹ ਥੋੜੀ ਮੁਸ਼ਕਲ ਦਿੱਕਤ ਆਈ ਹੈ ਸਾਨੂੰ।
ਠੀਕ ਹੈ। ਤੇ ਬਈ ਘਰ ਬਾਰ ਫਿਰ ਸਾਰਾ ਹੀ ਛੱਡਿਆ?
ਛੱਡਿਆ।
ਕੀ ਕੁਛ ਲੈ ਕੇ ਆਏ ਹੋ ਘਰੋਂ?
ਸਿਰਫ ਆਹ ਵੇਖ ਲਓ ਤੁਹਾਡੇ ਸਾਹਮਣੇ ਹੀ। ਕੋਈ ਖਾਣ ਪੀਣ ਦਾ ਥੋੜਾ ਬਹੁਤਾ ਤੇ ਲੀੜਾ ਕੱਪੜਾ ਪਾਉਣ ਵਾਲਾ, ਬਾਕੀ ਕੁਛ ਨਹੀਂ।
ਹਾਂ ਬਾਈ, ਘਰ ਯਾਰ ਬੰਦੇ ਦਾ ਗਹਿਣਾ ਹੁੰਦਾ, ਸਾਰੀ ਕਮਾਈ ਬੰਦਾ ਆਪਦੀ ਘਰ ਤੇ ਲਾ ਦਿੰਦਾ। ਜੇ ਘਰ ਢਹਿ ਢੇਰੀ ਹੋ ਗਿਆ, ਕਿਉਂਕਿ ਪਾਣੀ ਬਹੁਤ ਹੈ, ਫਿਰ ਕੀ ਕਰੋਗੇ?
ਕੋਈ ਗੱਲ ਨਹੀਂ, ਪ੍ਰਮਾਤਮਾ ਦੀ ਕਿਰਪਾ, ਬਚ ਗਿਆ, ਠੀਕ ਹੋ ਗਿਆ, ਲੱਥ ਗਿਆ ਪਾਣੀ।
ਹੈ ਦੱਸ ਗਿਆ ਹੁਣ।
ਹਾਂ, ਓਕੇ ਹੈ ਕੰਮ ਹੁਣ। ਹਾਂ, ਬਚ ਗਿਆ ਸਭ ਕੁਛ।
ਠੀਕ ਹੈ। ਤਾਂ ਇੱਧਰ ਮੈਂ ਤੁਹਾਨੂੰ ਅੱਗੇ ਵੱਲ ਲੈ ਚੱਲਦਾ, ਤਾਂ ਅੱਗੇ ਛੋਟੇ ਛੋਟੇ ਬੱਚੇ ਵੀ ਆ ਜਿਹੜੇ ਆਪਣੀ ਜਾਨ ਬਚਾ ਕੇ ਆਏ ਨੇ। ਤਾਂ ਤੁਸੀਂ ਵਿਚਾਰੀ ਮਾਤਾ ਜੀ ਵੇਖ ਸਕਦੇ ਹੋ, ਤੇ ਇਹਨਾਂ ਦਾ ਮੈਂ ਦੁੱਖ ਨਹੀਂ ਬਿਆਨ ਕਰ ਸਕਦਾ, ਕਿਉਂਕਿ ਘਰ ਛੱਡਣੇ ਕੋਈ ਸੌਖੀ ਗੱਲ ਨਹੀਂ। ਮਾਤਾ, ਕਿੰਨੇ ਦਿਨ ਹੋ ਗਏ ਘਰ ਛੱਡੇ ਨੂੰ?
ਹੋ ਗਏ 5-4 ਦਿਨ।
5-4 ਦਿਨ।
ਹਾਂਜੀ, ਬੁੱਧਵਾਰ।
ਮਾਤਾ, ਘਰ ਤਾਂ ਇੱਕ ਦਿਨ ਛੱਡਣਾ ਬਹੁਤ ਔਖਾ।
ਬਹੁਤ ਮੁਸ਼ਕਲ, ਸਾਡਾ ਤੇ ਦਿਲ ਨੀ ਲੱਗਣ ਡਿਆ ਘਰ ਛੱਡ ਕੇ।
ਸਾਡਾ ਤੇ ਵੀਰਾ ਕਿਤੇ ਇੱਕ ਘਰੋਂ
ਹੂੰ
ਇੱਕ ਮਿੰਟ ਰਹਿਣਾ ਬੜਾ ਮੁਸ਼ਕਲ ਆ ਘਰ ਤੇ ਬਗੈਰ।
ਆ ਸੜਕ ਤੇ ਰਹਿਣਾ ਸੌਖਾ ਹੀ ਆ।
ਤੇ ਆ ਮਾਰੀ ਦੇ ਬੈਠੇ।
ਮਾਤਾ, ਜਿਹੜਾ ਘਰ ਬਾਰ ਹੁੰਦਾ ਉਹ ਵੀ ਕੋਈ ਵਿਚਾਰਾ ਲੋਨ ਤੇ ਚੱਕ ਕੇ ਪਾਉਂਦਾ, ਕੋਈ ਕਿਵੇਂ ਮਿਹਨਤ
ਹਾਂਜੀ ਹਾਂਜੀ, ਇਸੇ ਤਰ੍ਹਾਂ ਹੀ ਆ, ਮਿਹਨਤ ਕਰਕੇ ਹੀ ਆ ਕਿ ਹੋਰ ਕਿਹੜਾ ਵੀ ਸਾਡੇ ਕਾਰੋਬਾਰ ਆ, ਮਿਹਨਤ ਕਰ ਕਰਕੇ।
ਬੰਦਾ ਢਿੱਡ ਪੇਟ ਬੰਨ ਕੇ ਹਨਾ ਕਮਾਈ ਕਰਕੇ ਘਰ ਪਾਉਂਦਾ, ਤੇ ਬੇਬੇ ਉਹ ਘਰ ਹੀ ਛੱਡਣਾ ਪੈ ਗਿਆ ਹੁਣ ਫਿਰ,
ਹਾਂਜੀ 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 ਹਾਂਜੀ, ਇਸ ਤਰ੍ਹਾਂ ਹੀ ਆ। ਘਰ ਹੀ ਛੱਡਣਾ ਪੈ ਗਿਆ, ਸਾਰਾ ਕੁਛ ਹੀ ਅੰਦਰਾਂ 'ਚ। ਬਸ ਨਾ ਕੁਛ ਨੀ ਨਿਕਲਿਆ।
ਕੁਛ ਵੀ ਨਹੀਂ ਕੱਢਿਆ। ਕੱਪੜੇ ਕੁੱਪੜੇ ਲੈ ਜਾਂਦੇ ਸਾਰੇ ਕਿ ਕੋਈ?
ਕੱਪੜੇ ਹੀ ਪਾਉਣ ਵਾਲੇ ਕੱਢੇ ਬਸ, ਜਿਹੜੇ ਜਿੰਨੇ ਜਿੰਨੇ ਪੈ ਗਏ, ਬਾਕੀ ਇੱਕ ਇੱਕ ਦੋ ਦੋ ਪੈ ਗਏ, ਬਾਕੀ ਉਸੇ ਤਰ੍ਹਾਂ ਹੀ ਆ।
ਪੰਜਾਬੀ ਚ ਕਹਿ ਲਈਏ ਵੀ ਦੋ ਦੋ ਕੁ ਚੁੰਨੀਆਂ ਕੱਢ ਲੀਆਂ ਹਨਾ।
ਹਾਂ ਹਾਂਜੀ, ਇਸੇ ਤਰ੍ਹਾਂ ਹੀ ਆ ਕਿ ਚੁੰਨੀਆਂ ਚਾਨੀਆਂ ਦੋ ਦੋ ਚਾਰ ਚਾਰ ਇਹੋ ਕੁਛ।
ਤੇ ਨਿਕਲ ਗਿਆ ਇਹੋ ਹੀ ਆ ਵੀਰਾ।
ਕਿਵੇਂ ਮਾਤਾ?
ਵੀਰਾ ਗੱਲ ਕਾਹਦੀ ਆ ਵੀ ਪਿੰਨੀ ਪਿੰਨੀ ਪਾਣੀ ਜਦੋਂ ਅਸੀਂ ਘਰੋਂ ਨਿਕਲੇ ਆ, ਨਾ ਸਾਡੇ ਕੋਲ ਭਾਂਡਾ ਨਿਕਲਿਆ, ਨਾ ਸਾਡੇ ਕੋਲ ਕੋਈ ਪੱਖਾ
ਹੂੰ ਹੂੰ
ਸਾਰੇ ਚਰਚ ਦੇ
ਨਿਕਲਿਆ,
ਹੂੰ
ਭਾਂਡੇ ਵਰਤਣ ਡਏ।
ਕੁਛ ਵੀ ਨਹੀਂ ਨਿਕਲਿਆ। ਚਰਚ ਦੇ ਭਾਂਡੇ ਵਰਤਣ ਡਏ ਆ ਤੇ ਸਿਰਫ ਅਸੀਂ ਡੰਗਰ ਹੀ ਡੰਗਰ ਕੱਢੇ, ਨਾ ਕੋਈ ਸਾਡੇ ਕੋਲ ਸੁੱਕਾ ਨਾ ਕੋਈ ਕੁਛ।
ਡੰਗਰੀ ਕੱਢੇ।
ਮਾਤਾ, ਕਿਹੜੇ ਵਿਚਾਰੇ
ਨਾ ਤਾਂ ਭਰਾ ਕਿਤੇ ਸਾਡੇ ਕੋਲ ਕਿਤੇ ਇੰਨਾ ਅਸੀਂ ਕੰਮ ਧੰਦਾ ਜੋ ਮਿਹਨਤ ਕੀਤੀ ਹੈ, ਸਾਡੀ ਸਾਰੀ ਰੁੜ ਗਈ ਹੈ।
ਸਾਰੀ ਘਰ ਤੇ ਲਾਈ ਸੀ।
ਸਾਰੀ ਘਰ ਤੇ ਲਾਈ ਤੇ ਘਰ ਅਸੀਂ ਕਿੱਦਣ ਅਸੀਂ ਘਰ ਜਾਵਾਂਗੇ? ਉਹ ਭਾਵੇਂ ਉਸ ਤਰ੍ਹਾਂ ਢਹਿ ਗਏ, ਉਸ ਤਰ੍ਹਾਂ ਵਿੱਚ ਪੈ ਜਾਣ।
ਜੇ ਮਾਤਾ, ਜੇ ਪਾਣੀ ਵੱਧ ਗਿਆ, ਹਜੇ ਪ੍ਰੋਪਰ ਬੰਨ ਨਹੀਂ ਲੱਗੇ, ਜੇ ਵੱਧ ਗਿਆ ਫਿਰ ਜੇ ਘਰ ਨੂੰ ਕੁਝ ਹੋ ਗਿਆ ਫਿਰ ਕੀ ਕਰੋਗੇ?
ਹਾਂ ਹਾਂ, ਘਰ ਨੂੰ ਮੁਸ਼ਕਲ ਇਹ ਹੋਣੀ ਆ ਵੀ ਘਰ ਦੇ ਜੋ ਵੀ ਡੰਗਰ ਵੱਛਾ ਆ, ਉਹਨਾਂ ਦੇ ਕੋਠੇ ਕਾਠੇ ਵੀ ਟੱਟ ਜਾਣੇ ਤੇ ਆਪਣੇ ਵੀ ਟੱਟ ਜਾਣੇ।
ਹੂੰ ਹੂੰ ਤੇ ਫਿਰ ਵੀ ਘਰ ਖੜਾ ਕਰਨਾ ਬਹੁਤ ਔਖਾ ਹੈ।
ਮੁਸ਼ਕਲ ਆ। ਫੇਰ ਬਹੁਤ ਔਖਾ।
ਫਿਰ ਕਿਵੇਂ ਕਰੋਗੇ ਸਾਰਾ ਕੁਝ?
ਫੇਰ ਕਿਵੇਂ ਕਿਸ ਤਰ੍ਹਾਂ ਕਿਤੇ ਉਹ ਚੁੱਕ ਚੁਕਾ ਕੇ ਝੁੱਗੀਆਂ ਬਣਾਵਾਂਗੇ, ਚੁੱਕ ਚੁਕਾ ਕੇ ਹੀ ਆ ਫਿਰ ਵੀਰਾ। ਘਰ ਤੇ ਕਿਤੇ ਕੋਈ ਨੱਪਿਆ ਹੀ ਨਹੀਂਗਾ, ਉਹ ਵੀ ਮਿਹਨਤ ਵਾਲੇ।
ਬੀਬੀ, ਕਿੰਨਾ ਸਮਾਂ ਘਰਾਂ 'ਚ ਗਰੀਬੀ ਵੜ ਗਈ, ਕਿੰਨਾ ਸਮਾਂ ਪਿੱਛੇ ਜਾਊਗਾ ਇਹ ਹਲਕਾ?
ਇਹ ਹਾਲ ਕੋਈ 5-4 ਸਾਲਾਂ ਦੇ ਪੈ ਗਿਆ, ਕੋਈ 5-6 ਸਾਲਾਂ ਦੇ ਪੈ ਗਿਆ ਕਿ।
ਹਾਂਜੀ, ਬੈਟਰੀ। ਅੱਛਾ, 5-6 ਸਾਲ।
ਹਾਂ, ਉਹ ਵੀ ਜੇ ਸਾਰੇ ਜੀ ਮਿਹਨਤ ਕਰਾਂਗੇ ਤੇ ਫੇਰ ਪੈਰਾਂ ਸਿਰ ਹੋਵਾਂਗੇ, ਤੇ ਜੇ ਇਕੱਲੇ ਇਕੱਲੇ ਦੀ ਮਿਹਨਤ ਨਾਲ ਤਾਂ ਫਿਰ ਵੀਰਾ ਚੁੱਲ੍ਹਾ ਹੀ ਤਪਦਾ ਹੈ।
ਇੱਧਰ ਇੱਕ ਵਿਚਾਰੀ ਭੈਣ ਬੈਠੀ ਆ, ਮੈਂ ਗੱਲ ਕਰ ਰਿਹਾ ਤੇ ਭੈਣ ਵਿਚਾਰੀ ਸੋਚ ਰਹੀ ਹੈ, ਕਿਉਂਕਿ ਹਰ ਇੱਕ ਨੂੰ ਹੈ
ਤੇ ਵੀਰਾ ਕੀ ਕਰੀਏ ਫਿਰ, ਸੋਚਣਾ ਹੀ ਆ। ਸਾਰਾ ਟੱਬਰ ਤਾਂ ਅਸੀਂ ਕਿਤੇ ਘਰ ਇਸ ਤਰ੍ਹਾਂ ਸਾਰਾ ਛੁੱਟ ਸਟਾ ਕੇ ਆ ਗਏ।
ਮਾਤਾ ਕਈ ਕਈ ਜਵਾਕ ਵੀ ਵਿਛੜ ਗਏ ਹਨਾ ਨਾਲੋਂ, ਕਿਸੇ ਦਾ ਕੋਈ ਨਾਨਕੀ ਵਗ ਗਿਆ, ਕੋਈ ਭੂਆ ਕੋਲੇ, ਜਵਾਕ ਤਾਂ ਇੱਕ ਦਿਨ ਹਨਾ ਮਾਂ ਨੂੰ ਛੱਡਣਾ ਔਖਾ ਹੋ ਜਾਂਦਾ।
ਹਾਂ, ਜਵਾਕ ਵੀ। ਹੂੰ, ਉਹ ਤੇ ਅਸੀਂ ਤੇ ਆਪਣੇ ਵੀ ਸਾਡੇ ਬੱਚੇ ਸਿਆਣੇ ਆ, ਉਹ ਤੇ ਅਸੀਂ ਲੈ ਕੇ ਆ ਗਏ। ਜਿਨ੍ਹਾਂ ਦੇ ਵੇਖੋ ਛੋਟੀ, ਉਹ ਤੇ ਫਿਰ ਛੁੱਟਦੇ ਹੀ ਆ। ਹਾਂ,
ਮਾਤਾ, ਜਿਵੇਂ ਲੋਕ ਦੱਸ ਰਹੇ ਆ, ਲੋਕਾਂ ਦਾ ਵੀ ਨੁਕਸਾਨ ਹੋ, ਲੋਕ ਵੀ ਰੁੜੇ ਰੜੇ ਆ।
ਸਭ ਰੁੜ ਗਏ, ਸਭ ਰੁੜ ਗਏ ਵੀ, ਫਸਲ ਬੰਨਾ ਵੀ ਰੁੜ ਗਿਆ।
ਹੂੰ
ਤੇ ਜੇ ਬਾਹਰ ਹੁੰਦਾ ਤੇ ਕੋਈ ਵੀ ਖਾਂਦਾ,
ਹੂੰ
ਇਹ ਤਾਂ ਤੁਹਾਨੂੰ ਪਤਾ ਵੀਰਾ।
ਜੀ। ਭੈਣੇ, ਉਦੋਂ ਤੁਸੀਂ ਉੱਥੋਂ ਨਿਕਲੇ ਕਿਹੋ ਜਿਹੇ ਹਾਲਾਤ ਸੀ?
ਬਹੁਤ ਮਾੜੇ ਹਾਲਾਤ ਸੀ।
ਹੂੰ।
ਤੇ ਅਸੀਂ ਤੇ ਦਵਾ ਦਵ ਡੰਗਰ ਹੀ ਕੱਢੇ ਬਾਹਰ।
ਅੱਛਾ।
ਤੇ ਆਪਣੇ ਥੋੜੇ ਬਹੁਤੇ ਲੀੜੇ ਪਾਉਣ ਲਈ ਕੱਢ ਲਏ।
ਹੂੰ।
ਹਾਂਜੀ।
ਕੀ ਸੀ ਉਸ ਟਾਈਮ ਦਿਮਾਗ ਦੇ ਵਿੱਚ, ਕੀ ਸੀ ਜਦੋਂ ਉੱਥੋਂ ਨਿਕਲੇ?
ਉਦੋਂ ਤੇ ਇਹੋ ਸੋਚਦੇ ਹਾਂ ਕਿ ਕੀ ਪਤਾ ਹੁਣ ਅਸੀਂ
ਚੱਲ ਆਪਣੀ ਜਾਨ ਹੀ ਬਚ ਜੇ, ਹੋਰ ਕੀ ਕਰਨਾ।
ਹਾਂਜੀ,
ਵਾਪਸ ਆਇਆ ਜਾਂਦਾ ਘਰ ਕਿ ਨਹੀਂ, ਏਦਾਂ ਹੀ ਸੋਚਦੇ।
ਵੀ ਕਿਰਾ ਜਾਨ ਬਚਾ ਲਈਏ।
ਹੂੰ।
ਕਿੰਨੇ, ਚੁੱਪ ਕਰ ਜਾਓ, ਕਿੰਨੇ ਬੱਚੇ ਆ ਭੈਣੇ?
ਦੋ ਹੀ ਬੱਚੇ ਜੇ, ਕੁੜੀ ਤੇ ਮੁੰਡਾ।
ਅੱਛਾ, ਕਿੰਨੇ ਕਿੰਨੇ ਸਾਲਾਂ ਦੇ ਆ?
ਇਹ ਹੈਗੇ ਜੇ 18 ਸਾਲਾਂ ਦਾ ਮੁੰਡਾ ਜੇ ਤੇ 14 ਕੁ ਦੀ ਕੁੜੀ ਸੀ।
ਹੂੰ ਹੂੰ। ਉਹ ਕੁੜੀ ਤਾਂ ਨਿਆਣੀ ਸੀ, ਨਿਆਣੀ ਹੈ ਵੈਸੇ। ਫਿਰ ਉਹਨੂੰ ਜਦੋਂ ਪਾਣੀ ਵਿੱਚ ਦੀ ਕੱਢਿਆ, ਜਵਾਕ ਵੀ ਰੋਂਦੇ ਹੋਣਗੇ, ਕਿਉਂਕਿ ਘਰ ਛੱਡਣਾ ਤਾਂ ਬਹੁਤ ਔਖਾ ਭੈਣੇ, ਹਨਾ?
ਹਾਂਜੀ ਹਾਂਜੀ।
ਤੇ ਭੈਣੇ ਫਿਰ ਗਏ ਘਰੇ, ਕੋਈ ਘਰ ਦੀ ਸਾਰ ਲਈ, ਕੋਈ ਵੇਖਿਆ?
ਜਾਂਦੇ ਜੇ, ਆਪ ਜਾਂਦੇ ਜੇ ਵੇਖਣ ਘਰ, ਸਾਡੇ ਕੋਲ ਤੇ ਲੰਘਿਆ ਨਹੀਂ
ਲੰਘਿਆ ਨਹੀਂ ਜਾਂਦਾ।
ਕਈ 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 ਵਾਰੀ ਭੈਣੇ ਬੰਦੇ ਪੂਰੀ ਗੱਲ ਨਹੀਂ ਦੱਸਦੇ, ਜੇ ਪਾਣੀ ਵੱਧ ਗਿਆ,
ਜਾਂਦਾ।
ਹਾਂਜੀ ਹਾਂਜੀ।
ਜੇ ਕੋਈ ਘਰ ਨੂੰ ਨੁਕਸਾਨ ਹੋ ਗਿਆ ਫਿਰ ਕੀ ਕਰੋਗੇ?
ਹਾਂਜੀ, ਉਹ ਸਾਨੂੰ ਨੀ ਦੱਸਦੇ ਵੀ ਇਹਨਾਂ ਟੈਨਸ਼ਨ ਲੈਣੀ ਆ ਵੀ ਸਾਡਾ ਸਮਾਨ ਆ ਵਿੱਚ, ਬੈੱਡ ਬੁੱਡ ਉੱਥੇ ਹੀ ਰਹਿ ਗਏ ਨਾ ਸਾਰਾ ਕੁਛ।
ਅੱਛਾ। ਹੂੰ। ਉੱਥੇ ਹੀ ਰਹਿ ਗਏ, ਕੁਝ ਵੀ ਨਹੀਂ ਕੱਢਿਆ, ਕੱਢਣ ਨੂੰ ਮਿਲਿਆ?
ਹੂੰ। ਫਰਿੱਜ ਵੀ ਉੱਥੇ ਹੀ ਆ, ਸਾਰਾ ਕੁਛ ਉੱਥੇ ਹੀ।
ਅੱਛਾ ਭੈਣੇ,
ਸਾਰਾ ਕੋਈ ਵੀਰ ਉੱਥੇ ਆ ਕੇ।
ਤੇ ਫਿਰ ਭੈਣੇ ਮਾਲ ਡੰਗਰ ਲੈ ਆਂਦਾ ਸੀ?
ਮਾਲ ਡੰਗਰ ਅਸੀਂ ਲੈਣ ਦਾ ਸੀ।
ਅੱਛਾ।
ਹਾਂਜੀ।
ਤੇ ਫਿਰ ਭੈਣੇ ਜੇ ਕੁਝ ਹੋ ਗਿਆ, ਪਹਿਲੀ ਗੱਲ ਤਾਂ ਨਾ ਹੋਵੇ ਜਿਹੜੇ ਹਿਸਾਬ ਨਾਲ, ਪਰ ਪਾਣੀ ਆ, ਜੇ ਕੁਝ ਹੋ ਗਿਆ ਫਿਰ ਕੀ ਕਰੋਗੇ, ਕੀ ਅੱਗੇ ਜ਼ਿੰਦਗੀ ਕਿਵੇਂ ਜਿਓਗੇ?
ਇਹ ਤੇ ਹੁਣ ਰੱਬ ਦੇ ਹੱਥ ਜੀ, ਕਿੱਦਾਂ ਸਮਾਂ ਗੁਜ਼ਰਦਾ ਜੇ ਕਿੱਦਾਂ।
ਮਾਲਕ ਤੇ ਗੁੱਸਾ ਨਹੀਂ ਆਉਂਦਾ? ਇੱਕ ਤਾਂ ਘਰਾਂ 'ਚ ਪਹਿਲਾਂ ਗਰੀਬੀ ਹੈ, ਇੱਕ ਹੋਰ ਏਦਾਂ ਵਕਤ ਨੂੰ ਪੈ ਗਈ।
ਹੁਣ ਅਸੀਂ ਰੱਬ ਨਾਲ ਲੜ ਨਹੀਂ ਨਾ ਸਕਦੇ।
ਹਾਂ, ਜੇ ਬਸ ਚੱਲਦਾ ਹੁੰਦਾ ਤਾਂ ਲੜ ਪੈਂਦੇ ਆ।
ਸਹੀ ਗੱਲ ਆ।
ਮਾਤਾ, ਕਿੰਨਾ ਕੁ ਸਮਾਂ ਇਹ ਲੋਕ ਪਹਿਲਾਂ ਪਿੱਛੇ ਸੀ ਆਰਥਿਕ ਤੰਗੀ ਕਰਨੀ ਤੇ ਹੁਣ ਫੇਰ ਪਿੱਛੇ
ਹਾਂਜੀ ਹਾਂਜੀ, ਪਿੱਛੇ ਪੈ ਗਏ ਕਿ ਜਿਸ ਤਰ੍ਹਾਂ ਪਹਿਲਾਂ ਲੋਕੀ ਪਾਣੀ ਦੇ ਪਾਣੀ 'ਚ ਪਿਛੜੇ ਸੀ ਤੇ ਇਸੇ ਤਰ੍ਹਾਂ ਮਾੜੇ ਮੋਟੇ ਘਰ ਘੁਰ ਬਣਾਏ ਤੇ ਫੇਰ ਉਸੇ ਤਰ੍ਹਾਂ ਹੀ ਰੁੜ ਰੜ ਜਾਣੇ, ਟੁੱਟ ਜਾਣੇ, ਡਿੱਗ ਜਾਣੇ, ਫੇਰ ਇਸੇ ਤਰ੍ਹਾਂ ਮਿਹਨਤ ਕਰਾਂਗੇ ਕੋਈ 2-4 ਮਹੀਨਿਆਂ ਨੂੰ, 4 ਸਾਲਾਂ ਨੂੰ ਫੇਰ ਇਸੇ ਤਰ੍ਹਾਂ ਬਣਨੇ ਮਾੜੇ ਮੋਟੇ।
ਮਾਤਾ, ਜਿਵੇਂ ਹੁਣ ਉਹ ਵਿਚਾਰੀ ਮਾਤਾ ਨੇ ਦੱਸਿਆ ਸੀ ਚਰਚ ਵਾਲੇ ਭਾਂਡੇ ਹੀ ਵਰਤੀ ਜਾਂਦੇ ਆ।
ਅੱਜ ਚਰਚ ਵਾਲੇ ਭਾਂਡੇ ਵਰਤਣ ਡਏ ਜੋ ਕਿ ਚਰਚ ਵਾਲੇ ਭਾਂਡੇ ਵਰਤਣ ਡਏ ਆਪਾਂ।
ਅੱਛਾ।
ਨਿਕਲਿਆ ਤਾਂ ਨਹੀਂ ਘਰਾਂ 'ਚ ਕੁਛ।
ਕੁਛ ਵੀ ਨਹੀਂ ਨਿਕਲਿਆ?
ਨਾ।
ਤੇ ਫਿਰ ਮਾਤਾ, ਔਰਤਾਂ ਨੂੰ ਵੀ ਘਰ ਨਾਲ ਬਹੁਤ ਅਟੈਚਮੈਂਟ ਹੁੰਦੀ ਆ। ਔਰਤਾਂ
ਨਹੀਂ, ਰਾਤ ਟੈਨਸ਼ਨ ਨਾਲ ਨੀਂਦ ਨਹੀਂ ਆਉਂਦੀ, ਨੀਂਦ ਹੀ ਨਹੀਂ ਆਉਂਦੀ ਟੈਨਸ਼ਨ ਦੇ ਨਾਲ।
ਰੋਟੀ
ਜੋ ਆਪਣੇ ਘਰ ਖਾਈ ਪੀਦਾ ਸੀ, ਬਈ ਖਲੋਈ ਦਾ, ਉਹ ਥੋੜਾ ਗੱਲ ਹੈਗੀ ਆ। ਪਰੇਸ਼ਾਨੀ ਦੇ ਨਾਲ ਇਸ ਤਰ੍ਹਾਂ ਨੀਂਦ ਹੀ ਨਹੀਂ ਆਉਂਦੀ।
ਰੋਟੀ ਵੀ ਨਹੀਂ ਖਾਣ ਨੂੰ ਮਨ ਕਰਦਾ ਹੋਣਾ।
ਰੋਟੀ ਵੀ ਇਸੇ ਤਰ੍ਹਾਂ ਹੀ ਇੱਕ ਅੱਧੀ ਖਾ ਲਈ, ਬੁਰਕੀ ਖਾ ਲਈ, ਨਾ ਖਾ ਲਈ, ਨਾ ਖਾ ਲਈ।
ਘਰ ਦੀਆਂ ਫਿਕਰਾਂ ਹੀ ਸਤਾਈ ਜਾਂਦੀਆਂ ਹੋਣੀਆਂ।
ਹਾਂਜੀ, ਕੱਪਾ ਘਰ ਦੀਆਂ ਫਿਕਰਾਂ ਇਸੇ ਤਰ੍ਹਾਂ ਹੀ ਆ ਨਾ ਫਿਰ, ਜਿਸ ਤਰ੍ਹਾਂ ਹੁਣ ਘਰ ਸਮਾਨ ਆ ਵੀ ਉਹ ਟੁੱਟ ਭੱਜ ਗਿਆ ਤੇ ਫਿਰ ਕਿਸ ਤਰ੍ਹਾਂ ਬਣਨਾ, ਕੀ ਕਰਾਂਗੇ?
ਉਹ ਵੀ ਮਾਤਾ ਲੋਨ ਲੂਨ ਤੇ ਬਣਾਏ ਹੁੰਦੇ ਆ ਕਿਸੇ ਦਾ ਕੋਈ?
ਲੋਨ ਤੇ ਇਸੇ ਤਰ੍ਹਾਂ ਕਿਸੇ ਕੋਲ ਲੋਨ ਲੈ ਲਓ, ਕੋਈ ਹਫ਼ਤੇ ਵਾਰੀ ਲੋਨ ਲਈਦਾ ਦੇਈਦਾ।
ਕਿਸੇ ਦਾ ਕੋਈ ਬੈੱਡ ਲਾਉਣ ਤੇ ਆ, ਕਿਸੇ ਦੀ ਕੋਈ ਫਰਿੱਜ ਲਾਉਣ ਤੇ ਆ।
ਇਸੇ ਤਰ੍ਹਾਂ ਹੀ ਸਮਾਨ ਬਣਾਇਆ ਹੁੰਦਾ ਥੋੜਾ ਥੋੜਾ, ਕਿਸ਼ਤਾਂ ਤੇ ਬਣਾਇਆ ਹੁੰਦਾ ਕਿ ਚੱਲ ਥੋੜਾ ਥੋੜਾ।
ਮਾਤਾ, ਉਹ ਤਾਂ ਪਾਣੀ ਪੂਣੀ ਚ ਫਰਿੱਜਾਂ ਫਰੁੱਜਾਂ ਤਾਂ ਖਰਾਬ ਹੋ ਗਈਆਂ ਹੋਣਗੀਆਂ।
ਹੋ ਗਿਆ ਹੋਣਗੇ ਤੇ ਫਿਰ ਹੁਣ ਵੀਰ ਕੀ ਕਰ ਸਕਨੇ, ਕੀ ਕਰ ਸਕਨੇ ਹੁਣ?
ਮਾਲਕ ਤੇ ਗੁੱਸਾ ਨਹੀਂ ਆਉਂਦਾ?
ਹਾਂ, ਮਾਲਕ ਤੇ ਵੀਰ ਗੁੱਸਾ ਕਾਹਦਾ ਫਿਰ ਹੁਣ।
ਵੀਰ ਹੁਣ ਅਸੀਂ ਗੁੱਸਾ ਕੱਢ ਸਕਦੇ?
ਹੈ ਮਾਂ?
ਮਾਲਕ ਦਾ ਅਸੀਂ ਵੀਰ ਕੀ ਗੁੱਸਾ ਕੱਢੀਏ? ਹਾਂ, ਮਾਲਕ ਦਾ ਅਸੀਂ ਕੋਈ ਗੁੱਸਾ ਕੱਢ ਹੀ ਨਹੀਂ ਸਕਦੇ। ਇਹ ਤਾਂ ਸਾਡੀ ਹੁਣ ਕਿਸਮਤ ਆ, ਕਿਸਮਤ ਦੇ ਸਿਰ ਦੇਊਗੀ ਤੇ ਫੇਰ ਕਿਤੇ ਅਸੀਂ ਪੈਰਾਂ ਸਿਰ ਹੋ ਜਾਂਗੇ। ਆਹ ਗਲਾਸੀ ਫੜ।
ਤਾਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੁਸੀਂ, ਇਹਨਾਂ ਲੋਕਾਂ ਦੇ ਵਿਚਾਰਿਆਂ ਦੇ ਹਾਲਾਤ ਦੇਖੇ, ਕਿਸ ਤਰੀਕੇ ਦੇ ਨਾਲ ਆਪਣੀਆਂ ਜਾਨਾਂ ਬਚਾ ਕੇ ਘਰਾਂ ਚੋਂ ਦੌੜ ਕੇ ਆਏ। ਕਈਆਂ ਦੇ ਜਵਾਕ ਉੱਥੇ ਰਹਿ ਗਏ, ਕਈਆਂ ਦੇ ਜਵਾਕ ਆ ਗਏ ਤੇ ਮਾਪੇ ਉੱਥੇ ਰਹਿ ਗਏ। ਕੋਈ ਨਾਨਕਿਆਂ ਨੂੰ ਤੁਰ ਗਿਆ ਹੈ, ਕੋਈ ਭੂਆ ਕੋਲੇ ਤੁਰ ਗਿਆ। ਜਵਾਕ ਕਹਿਣ ਦਾ ਮਤਲਬ ਆਪਣਿਆਂ ਨਾਲੋਂ ਆਪਣੇ ਵਿਛੋੜ ਤੇ ਇਹ ਪਾਣੀ ਨੇ। ਇਹ ਪਾਣੀ ਦਾ ਕਹਿਰ ਤੁਸੀਂ ਦੇਖਿਆ, ਇਹ ਪਾਣੀ ਨੇ ਬਹੁਤ ਕੁਝ ਤਬਾਹ ਕਰਤਾ। ਲੱਖਾਂ ਪਸ਼ੂ ਰੁੜ ਗਏ, ਕੁਝ ਕੁ ਲੋਕਾਂ ਦੇ ਪਸ਼ੂ ਬਚ ਗਏ, ਲੱਖਾਂ ਲੋਕ ਰੁੜ ਗਏ, ਕੁਝ ਕੁ ਲੋਕ ਬਚ ਗਏ ਆਪਣੀ ਸਿਆਣਪ ਨਾਲ ਤੇ ਕੁਝ ਕੁ ਨੂੰ ਇਸ ਕੁਦਰਤ ਨੇ ਸਮਾਂ ਦਿੱਤਾ। ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਇਹਨਾਂ ਲੋਕਾਂ ਲਈ ਇੱਕ ਵਾਰੀ ਸ਼ੇਅਰ ਜ਼ਰੂਰ ਕਰੋ ਜੀ। ਜੁੜੇ ਰਹੋ ਸਫ਼ਰ ਟੈਲੀਵਿਜ਼ਨ ਨਾਲ, ਫਿਰ ਮਿਲਾਂਗਾ ਇੱਕ ਹੋਰ ਕਹਾਣੀ ਲੈ ਕੇ। ਸਤਿ ਸ਼੍ਰੀ ਅਕਾਲ।